ਅੱਜ ਮਹਾਰਾਜ ਕਹਿੰਦੇ ਸੰਤ ਕਾ ਦਰਸ ਪੂਰਨ ਇਸ਼ਨਾਨ, ਤੂੰ ਗੁਰੂ ਦਾ ਹੁਕਮ ਮੰਨ, ਤੇਰਾ ਇਸ਼ਨਾਨ ਹੈ।
ਸੰਤ ਕਿਰਪਾ ਤੇ ਜਪੀਐ ਨਾਮ।
ਆਖੋ ਸਤਨਾਮ ਸ੍ਰੀ waheguru. ਦੇਖੋ ਹੁਣ ਉਹ ਚਰਨ ਧੂੜ ਦੀ ਵਿਆਖਿਆ ਹੋ ਰਹੀ ਹੈ। ਕਹਿੰਦੇ ਜਪ ਕੇ ਨਾ ਕਹੀਂ ਮੈਂ ਜਪਿਆ, ਜਪ ਕੇ ਨਾ ਸੋਚੀ ਕਿ ਤੂੰ ਰੋਜ਼ ਉੱਠਦਾ, ਤੂੰ ਤਾਂ ਉੱਠ ਹੀ ਨਹੀਂ ਸਕਦਾ ਭਾਈ। ਜੇ ਗੁਰੂ ਨਾ ਉਠਾਵੇ ਆਪਾਂ ਉੱਠ ਹੀ ਨਹੀਂ ਸਕਦੇ। ਇਹ ਤਾਂ ਤੁਹਾਡਾ ਤਜਰਬਾ ਰਹਿਣਾ ਹੈ, ਇਹ ਤਾਂ ਗੁਰੂ ਦੀ ਕਿਰਪਾ ਨਾਲ ਰੋਜ਼ ਨੇਮ ਬਣਦਾ ਹੈ, ਆਪਣੀ ਮਰਜ਼ੀ ਨਾਲ ਨਹੀਂ। ਉਹ ਤਾਂ ਮਾੜੀ ਜਿਹੀ ਚੂਲ ਢਿੱਲੀ ਕਰਦਾ ਨਾ, ਸਵੇਰੇ ਉੱਠਦਿਆਂ ਬੰਦੇ ਨੂੰ ਚੁੱਕ ਪਈ ਹੁੰਦੀ ਹੈ, ਨਹਾ ਕੇ ਦਿਖਾਲ ਦੇਵੇ, ਇਸ਼ਨਾਨ ਵੀ ਨਹੀਂ ਹੋ ਸਕਦਾ। ਇਸ ਲਈ ਸਿੱਖ ਨੇ ਇੰਨੀ ਨਿਰਮਾਣਤਾ ਵਿੱਚ ਰਹਿਣਾ ਕਿ ਸੰਤ ਕਿਰਪਾ ਤੇ ਜਪੀਐ ਨਾਮ, ਸਤਿਗੁਰੂ ਦੀ ਕਿਰਪਾ ਨਾਲ ਹੀ ਨਾਮ ਜਪਿਆ ਜਾਂਦਾ ਹੈ। ਜੇ ਕੋਈ ਜਪਦਾ ਉਹ ਸ਼ੁਕਰਾਨਾ ਕਰਕੇ ਕਵੇ ਸਤਿਗੁਰੂ ਤੇਰਾ ਸ਼ੁਕਰ ਹੈ। ਇੱਕ ਦਿਨ ਗੁਰੂ ਦੀਆਂ ਬਾਤਾਂ ਕਰਦੇ ਹਾਂ, ਦੇਖੋ ਜਦੋਂ ਮਹਾਰਾਜ ਦੀ ਕਿਰਪਾ ਹੁੰਦੀ ਹੈ। ਅਸੀਂ ਗਵਾਲੀਅਰ ਗਏ, ਪਰਿਵਾਰ ਗੁਰਸਿੱਖ ਹੈ, ਉਹਨਾਂ ਵੱਲੋਂ ਵਿਆਹ ਦਾ ਫੰਕਸ਼ਨ ਰੱਖਿਆ ਸੀ। ਉੱਥੇ ਅਸੀਂ ਅਲੱਗ ਜਿਹੇ ਵੱਖਰੇ ਥਾਂ 'ਤੇ ਦੋ ਚਾਰ ਸਿੰਘ ਸੀ, ਉਹਨਾਂ ਨੂੰ ਉੱਥੇ ਕੁਰਸੀਆਂ ਲੈ ਲਈ ਵੀ ਇੱਧਰ ਬਹਿ ਕੇ, ਕਿਉਂ ਉੱਧਰ ਵਿਆਹ ਤੇ ਵਿਆਹੇ ਹੈ, ਉਹਨਾਂ ਲੋਕਾਂ ਡੀਜੇ ਵੀ ਤੇ ਲਾਏ ਹੁੰਦੇ ਨੇ। ਤਾਂ ਉੱਥੇ ਇੱਕ ਪਰਿਵਾਰ ਆ ਗਿਆ, ਉਹ ਭੈਣ ਆ ਗਈ। ਉੱਥੇ ਗੁਰੂ ਦੀਆਂ ਬਾਤਾਂ ਜਦੋਂ ਚੱਲ ਪਈਆਂ ਤਾਂ ਸਾਧ ਸੰਗਤ ਉਹ ਬਹੁਤ ਵਿਰਾਗ ਵਿੱਚ ਆ ਗਏ ਦੋ ਜੀ। ਗੁਰੂ ਦੀਆਂ ਬਾਤਾਂ ਇੰਨਾ ਪ੍ਰੇਮ ਆਇਆ ਤਾਂ ਬਹੁਤ ਵਿਰਾਗ ਵਿੱਚ ਹੰਝੂ ਕਿਰ ਰਹੇ ਸੀ। ਵੇਖਣ ਵਾਲਿਆਂ ਨੂੰ ਸਾਨੂੰ ਵੀ ਲੱਗਾ ਬਹੁਤ ਰੂਹਾਂ ਪਵਿੱਤਰ ਨੇ ਵੀ, ਪਵਿੱਤਰ ਰੂਹ ਹੋਵੇ ਉਹਦੇ ਅੰਦਰ ਵਿਰਾਗ ਪੈਦਾ ਹੁੰਦਾ, ਉਹ ਨਹੀਂ ਹੁੰਦਾ। ਤਾਂ ਫਿਰ ਉਹ ਜਦੋਂ ਵਿਰਾਗ ਆਇਆ ਤਾਂ ਕਿੰਨਾ ਚਿਰ ਅੱਖਾਂ 'ਚੋਂ ਹੰਝੂ ਕਿਰੇ ਗੁਰੂ ਦੀਆਂ ਬਾਤਾਂ ਕਰਦੇ ਆ, ਫਿਰ ਉਹਨੇ ਅੱਖਾਂ ਸਾਫ਼ ਕੀਤੀਆਂ। ਤਾਂ ਉੱਥੇ ਵੀ ਮੈਨੂੰ ਇੱਕ ਗੁਣ ਮਿਲਿਆ, ਉਹ ਭੈਣ ਨੇ ਅੱਖਾਂ ਸਾਫ਼ ਕਰਕੇ ਫਿਰ ਹੱਥ ਜੋੜ ਕੇ ਪਤਾ ਕੀ ਅਰਦਾਸ ਕੀਤੀ, ਗੁਰੂ ਨਾਨਕ ਸਾਹਿਬ ਤੁਹਾਡਾ ਸ਼ੁਕਰਾਨਾ, ਤੁਸੀਂ ਪਿਆਰ ਬਖਸ਼ਿਆ। ਜੇ ਕਿਸੇ ਨੂੰ ਵਿਰਾਗ ਆਵੇ ਉਹ ਵੀ ਗੁਰੂ ਦਾ ਸ਼ੁਕਰ ਕਰੇ, ਮਹਾਰਾਜ ਤੁਹਾਡਾ ਸ਼ੁਕਰ ਹੈ ਤੁਸੀਂ ਪਿਆਰ ਬਖਸ਼ਿਆ। ਜਿਹਨੂੰ ਗੁਰੂ ਪਿਆਰ ਦਿੰਦਾ ਉਹਨੂੰ ਵਿਰਾਗ ਪੈਦਾ ਹੁੰਦਾ। ਅੱਜ ਮਹਾਰਾਜ ਕਹਿੰਦੇ ਸੰਤ ਕਿਰਪਾ ਤੇ ਜਪੀਐ ਨਾਮ, ਜਦੋਂ ਤੂੰ ਨਾਮ ਜਪੇ ਤੈਨੂੰ ਪਿਆਰ ਪੈਦਾ ਹੋਵੇ, ਤੂੰ ਸ਼ੁਕਰ ਕਰਕੇ ਕਹੇ ਪਾਤਸ਼ਾਹ ਤੁਹਾਡੀ ਕਿਰਪਾ ਹੈ, ਇਹੀ ਗੁਰੂ ਦੀ ਚਰਨ ਧੂੜ ਹੈ। ਸਤਿਗੁਰ ਜੀ ਵਿਸ਼ਰਾਮ ਦੇ ਕੇ ਹੁਣ ਬਖਸ਼ਿਸ਼ ਕਰ ਰਹੇ ਹਨ।
ਰਹਾਉ। ਸੰਤ ਕੈ ਸੰਗ ਮਿਟਿਆ ਅਹੰਕਾਰ।
ਕਹਿੰਦੇ ਸੰਤ ਦੀ ਸੰਗਤ, ਗੁਰੂ ਦੀ ਸੰਗਤ ਦਾ ਭਾਵ ਹੈ ਅਹੰਕਾਰ ਮਿਟ ਗਿਆ, ਅੰਦਰ ਹਉਮੈ ਨਹੀਂ ਹੈ, ਕਿਸੇ ਚੀਜ਼ ਦੀ ਹਉਮੈ ਨਹੀਂ ਰਹੀ, ਨਾ ਗਿਆਨ ਦੀ, ਨਾ ਧਨ ਦੀ, ਨਾ ਪਦਾਰਥਾਂ ਦੀ, ਕਿਸੇ ਚੀਜ਼ ਦੀ ਹਉਮੈ ਨਹੀਂ ਰਹੀ। ਮੈਂ ਤਾਂ ਕਈ ਵਾਰ ਕਹਿੰਦਾ ਹੁੰਦਾ, ਲੋਕੀ ਕਹਿਣ ਲੱਗੇ ਅਸੀਂ ਫਲਾਨੇ ਮਹਾਂਪੁਰਸ਼ਾਂ ਦੇ ਸੰਗੀ ਹਾਂ, ਅਸੀਂ ਫਲਾਨੇ ਮਹਾਂਪੁਰਸ਼ਾਂ ਦੇ ਸੰਗੀ, ਅਸੀਂ ਫਲਾਨੇ ਸੰਤਾਂ ਦੇ ਸੰਗੀ।
ਸੰਗੀ ਦਾ ਭਾਵ ਇਹ ਨਹੀਂ ਹੁੰਦਾ ਵੀ ਤੁਸੀਂ ਮੱਸਿਆ ਪੁੰਨਿਆ ਸੰਗਰਾਂਦ ਐਤਵਾਰ ਚਲੇ ਗਏ, ਮਠਿਆਈ ਦੇ ਡੱਬੇ ਲੈ ਗਏ, ਫਰੂਟ ਲੈ ਗਏ। ਨਾ, ਸੰਗੀ ਦਾ ਅਰਥ ਹੀ ਇਹ ਹੈ, ਜਿਹਦੀ ਸੰਗਤ ਕਰਕੇ ਹੰਕਾਰ ਮਿਟ ਗਿਆ ਉਹ ਸੰਗੀ ਹੈ। ਜੇ ਹਉਮੈ ਬਰਕਰਾਰ ਹੈ ਫਿਰ ਕਿਸੇ ਸਾਧੂ ਦੇ ਸੰਗੀ ਨਹੀਂ ਤੁਸੀਂ। ਤੁਸੀਂ ਆਪਣੇ ਹਉਮੈ ਦੇ ਸੰਗ ਕਰ ਰਹੇ ਹੋ, ਅਸੀਂ ਆਪਣੇ ਅਹੰਕਾਰ ਦਾ ਸੰਗ ਕਰ ਰਹੇ ਹਾਂ, ਨਿਰੰਕਾਰ ਦਾ ਨਹੀਂ। ਆਪਣੀ ਹਉਮੈ ਦੀ ਸੰਗਤ ਕਰ ਰਹੇ ਹਾਂ, ਕਿਸੇ ਸੰਤ ਦੀ ਨਹੀਂ। ਸਾਧੂ ਦੀ ਸੰਗਤ ਦੀ ਨਿਸ਼ਾਨੀ ਇਹ ਹੈ ਕਿ ਸਾਧ ਕੈ ਸੰਗ ਮਿਟੈ ਅਭਿਮਾਨ, ਸਾਧ ਕੈ ਸੰਗ ਪ੍ਰਗਟੇ ਸੋ ਗਿਆਨ, ਸਾਧ ਕੈ ਸੰਗ ਬੁਝੈ ਪ੍ਰਭ ਨੇਰਾ, ਸਾਧ ਸੰਗ ਸਭ ਹੋਤ ਨਵੇਰਾ। ਸਾਧੂ ਦਾ ਸੰਗੀ ਤਾਂ ਇੰਨਾ ਖਾਕ ਹੋ ਜਾਂਦਾ ਹੈ ਸਾਧ ਸੰਗਤ, ਰੰਚਕ ਮਾਤਰ ਵੀ ਉਹਦੇ ਅੰਦਰ ਹੰਕਾਰ ਨਹੀਂ, ਉਹ ਤਾਂ ਬਿਲਕੁਲ ਖਾਲੀ ਹੋ ਜਾਂਦਾ। ਉਹਨੂੰ ਕੋਈ ਭਾਵੇਂ ਬੁਰਾ ਕਹੋ ਭਾਵੇਂ ਭਲਾ ਕਹੋ, ਹਮ ਤਨ ਦਿਓ ਹੈ ਢਾਰ। ਉਹ ਕਲੇਸ਼ ਝਗੜਿਆਂ 'ਚ ਨਹੀਂ ਪੈਂਦੇ ਲੋਕ, ਉਹ ਕੰਟਰੋਵਰਸੀਆਂ 'ਚ ਨਹੀਂ ਪੈਂਦੇ, ਉਹ ਲੋਕਾਂ ਨਾਲ ਕੱਲ ਕਲੇਸ਼ ਵਿੱਚ ਨਹੀਂ ਪੈਂਦੇ। ਉਹਨਾਂ ਨੂੰ ਪਤਾ ਹੈ ਮੰਜ਼ਿਲ ਦਿਸਣ ਲੱਗ ਪਏ, ਉਹ ਪਹਿਲੇ ਨੀਵੇਂ ਹੋ ਜਾਂਦੇ ਨੇ। ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਜਹਾਜ਼ਾਂ 'ਚ ਸਫ਼ਰ ਕਰਦੇ ਹੋ, ਜਹਾਜ਼ ਸਿੱਧਾ ਥੋੜ੍ਹੀ ਏਅਰਪੋਰਟ ਦੇ ਉੱਪਰ ਲੈਂਡ ਕਰਦਾ, ਜਿੱਥੇ ਬਣਿਆ ਹੋਇਆ ਉਹਨਾਂ ਦੇ ਰਨਵੇ ਬਣੇ ਨੇ ਟਰਮੀਨਲ, ਤਾਂ ਉਹ ਸਿੱਧਾ ਥੋੜ੍ਹੀ ਉਹਦੇ ਉੱਪਰ ਪਹੁੰਚ ਗਿਆ ਤੇ ਉੱਥੋਂ ਹੀ ਉਹਨੇ ਲੈਂਡ ਕਰ ਲਿਆ। ਨਹੀਂ, ਉਹ ਕਈ ਸੌ ਕਿਲੋਮੀਟਰ ਪਹਿਲਾਂ ਆਕਾਸ਼ ਵਿੱਚੋਂ ਥੱਲੇ ਆਉਣਾ ਸ਼ੁਰੂ ਹੋ ਜਾਂਦਾ। ਜਦੋਂ ਉਹਨੂੰ ਮੰਜ਼ਿਲ ਦਿਸਣ ਲੱਗ ਪੈਂਦੀ ਹੈ, ਉਹਦੀ ਸਕਰੀਨ 'ਤੇ ਆਉਂਦਾ, ਪਾਇਲਟ ਅਨਾਉਂਸ ਕਰ ਦਿੰਦਾ, ਸੈਂਕੜੇ ਮੀਲ ਪਹਿਲਾਂ ਉਹ ਆਕਾਸ਼ ਤੋਂ ਥੱਲੇ ਆਉਣਾ ਸ਼ੁਰੂ ਹੋ ਜਾਂਦਾ, ਫਿਰ ਸਹੀ ਤਰੀਕੇ ਨਾਲ ਲੈਂਡ ਕਰਦਾ। ਇੱਦਾਂ ਜਦੋਂ ਗੁਰੂ ਮੰਜ਼ਿਲ ਵਿਖਾ ਦਿੰਦਾ, ਸੱਜਣੋਂ ਬੰਦੇ ਹੰਕਾਰ ਦੇ ਝਗੜਿਆਂ 'ਚ ਨਹੀਂ ਰਹਿੰਦੇ, ਪਹਿਲਾਂ ਹੀ ਥੱਲੇ ਆਉਣ ਲੱਗ ਪੈਂਦੇ, ਆਪਣੇ ਆਪ ਨਿਮਰਤਾ 'ਚ ਝੁਕਣ ਲੱਗ ਪੈਂਦੇ। ਦਰਖਤ ਨੂੰ ਲੱਗੇ ਹੋਏ ਫਲ ਮਿੱਠੇ ਨੇ, ਬਿਨਾਂ ਖਾਧਿਆਂ ਇੱਕੋ ਚੀਜ਼ ਨਾਲ ਦੱਸਿਆ ਜਾ ਸਕਦਾ, ਟਾਹਣੀਆਂ ਧਰਤੀ ਵੱਲ ਝੁਕੀਆਂ ਨੇ। ਜਿਹੜੇ ਫਲ ਵਿੱਚ ਜਿੰਨਾ ਰਸ ਭਰ ਜਾਏਗਾ, ਉਨੀਆਂ ਟਾਹਲੀਆਂ ਧਰਤੀ ਵੱਲ ਟਾਹਣੀਆਂ ਝੁਕ ਜਾਂਦੀਆਂ ਨੇ। ਇਹ ਨਿਸ਼ਾਨੀ ਹੈ ਕਿ ਉਹ ਫਲ ਰਸ ਨਾਲ ਭਰ ਗਿਆ, ਟਾਹਣੀਆਂ ਧਰਤੀ ਵੱਲ ਝੁਕ ਗਈਆਂ। ਗੁਰੂ ਦੀ ਬਖਸ਼ਿਸ਼ ਕਿਰਪਾ ਨਦਰ ਸ਼ਬਦ ਅੰਦਰ ਵਸ ਗਿਆ, ਇਹ ਨਿਸ਼ਾਨੀ ਹੈ ਕਿ ਸਿੱਖ ਨਿਮਰਤਾ 'ਚ ਝੁਕ ਗਿਆ। ਉਹ ਸਵਾਲਾਂ ਜਵਾਬਾਂ 'ਚ ਨਹੀਂ ਪੈਂਦਾ, ਉਹ ਬਹੁਤੇ ਝਗੜਿਆਂ 'ਚ ਨਹੀਂ ਪੈਂਦਾ। ਉਹਨੂੰ ਫਿਰ ਕੀ ਕੁਝ ਨਜ਼ਰ ਆਉਂਦਾ? ਅੱਜ ਮਹਾਰਾਜ ਬਖਸ਼ਿਸ਼ ਕਰਦੇ, ਅਹੰਕਾਰ ਮਿਟ ਜਾਂਦਾ, ਇੱਕ ਚੀਜ਼ ਫਿਰ ਨਜ਼ਰ ਆਉਂਦੀ ਹੈ।
ਦ੍ਰਿਸ਼ਟ ਆਵੈ ਸਭ ਏਕੰਕਾਰ।
ਆਖੋ waheguru waheguru. ਆਹ ਨਿਸ਼ਾਨੀ ਹੈ, ਉਹਨੂੰ ਦ੍ਰਿਸ਼ਟ ਆਵੇ ਸਭ ਏਕੰਕਾਰ।
ਸਾਰਿਆਂ ਵਿੱਚ ਇੱਕ ਓੰਕਾਰ ਰੱਬ ਦਿਸਣ ਲੱਗ ਪੈਂਦਾ। ਉਹ ਨਹੀਂ ਫਰਕ ਕਰਦਾ ਵੀ ਇਹਨੇ ਅੰਮ੍ਰਿਤ ਨਹੀਂ ਛਕਿਆ ਹੋਇਆ, ਇਹਨੇ ਅਜੇ ਦਾੜ੍ਹੀ ਨਹੀਂ ਰੱਖੀ ਹੋਈ, ਇਹਨੇ ਰਹਿਤ ਨਹੀਂ ਰੱਖੀ ਹੋਈ। ਉਹ ਇਹਨਾਂ ਝਗੜਿਆਂ 'ਚ ਨਹੀਂ ਪੈਂਦਾ। ਮੇਰ ਤੇਰ ਸਭ ਕੁਝ ਮਿਟ ਜਾਂਦਾ। ਉਹ ਸਭ ਨੂੰ ਇੰਨਾ ਪਿਆਰ ਕਰਦਾ ਕਿ ਸਾਰਿਆਂ ਵਿੱਚੋਂ ਉਹਨੂੰ ਨਿਰੰਕਾਰ ਦਿਸਣ ਲੱਗ ਪੈਂਦਾ। ਜਿਵੇਂ ਆਪਣੇ ਸਰੀਰ ਦੇ ਅੰਦਰ ਕੋਈ ਚੀਜ਼ ਵੇਖਣ ਵਾਸਤੇ ਟੈਕਨੋਲੋਜੀ ਹੈ ਕਿ ਤੁਸੀਂ ਸਕੈਨ ਨਾਲ ਅੰਦਰ ਦੀ ਚੀਜ਼ ਰੋਗ ਵੇਖ ਲੈਂਦੇ ਹੋ। ਪੇਟ ਦੇ ਵਿੱਚ ਕੋਈ ਪੇਨ ਹੈ ਤਾਂ ਕਾਹਦੇ ਨਾਲ ਹੋ ਰਹੀ ਇਹ ਥੋੜ੍ਹੀ ਪਤਾ ਲੱਗਦਾ, ਉਹ ਫਿਰ ਸਕੈਨ ਨਾਲ ਵੇਖਦਾ। ਜਿਵੇਂ ਸਕੈਨ ਵੇਖ ਲੈਂਦਾ, ਤੁਹਾਨੂੰ ਜਦੋਂ ਏਅਰਪੋਰਟ ਤੋਂ ਚੈੱਕ ਕਰਦੇ ਸਕੈਨ 'ਚ ਵੇਖ ਲੈਂਦੇ ਤੁਹਾਡੇ ਕੱਪੜੇ। ਇੱਦਾਂ ਸਾਧੂ ਕੋਲ ਸ਼ਬਦ ਰਾਹੀਂ ਇੰਨਾ ਨਿਰਮਲ ਹੋ ਜਾਂਦਾ, ਉਹ ਇਹ ਨਹੀਂ ਵੇਖਦਾ ਇਹ ਕੌਣ ਹੈ, ਉਹਦੇ ਵਿੱਚੋਂ ਨਜ਼ਰ ਕੀ ਆਉਂਦਾ? ਦ੍ਰਿਸ਼ਟ ਆਵੇ ਸਭ ਏਕੰਕਾਰ, ਸਭ ਵਿੱਚੋਂ ਰੱਬ ਦਿਸਦਾ, ਸਭ ਵਿੱਚੋਂ। ਸਗਲ ਬਨਸਪਤ ਮੈਂ ਵੈਸੰਤਰ ਸਗਲ ਦੂਧ ਮੈਂ ਘੀਆ, ਊਚ ਨੀਚ ਮੈਂ ਜੋਤ ਸਮਾਣੀ ਘਟ ਘਟ ਮਾਧੋ ਜੀਆ। ਉਹ ਫਰਕ ਨਹੀਂ ਕਰਦਾ ਲੋਕਾਂ ਨੂੰ, ਉਹਦੇ ਅੰਦਰੋਂ ਫਰਕ। ਗੁਰੂ ਨੇ ਇਹੀ ਬਖਸ਼ਿਸ਼ ਕੀਤੀ ਹੈ। ਖੰਡੇ ਵਾਟੇ ਦੀ ਪੌਲ ਜਦੋਂ ਛਕਾਈ ਜਾਂਦੀ ਹੈ ਤੁਹਾਡੇ 'ਚ ਜਿਹਨਾਂ ਅੰਮ੍ਰਿਤਪਾਨ ਕੀਤਾ, ਜਦੋਂ ਅੰਮ੍ਰਿਤ ਛਕਾਉਣਗੇ ਪਹਿਲਾਂ ਪੰਜ ਚੁਲੇ ਭਰ ਕੇ ਪੰਜ ਪਿਆਰੇ ਛਕਾਉਂਦੇ ਨੇ, ਬੋਲ waheguru ਜੀ ਕਾ ਖਾਲਸਾ waheguru ਜੀ ਕੀ ਫਤਿਹ। ਫਿਰ ਪੰਜ ਛੱਟੇ ਨੇਤਰਾਂ, ਪੰਜ ਚੁਲੇ ਕੇਸਾਂ। ਅੱਛਾ, ਉਸ ਤੋਂ ਬਾਅਦ ਇੱਕ ਪ੍ਰਕਿਰਿਆ ਕੀਤੀ ਜਾਂਦੀ ਹੈ ਜਿਹੜੀ ਬਿਲਕੁਲ ਲਾਜ਼ਮੀ ਹੈ, ਉਹ ਕਰਨੀ ਪਏਗੀ ਪੰਜ ਪਿਆਰਿਆਂ ਨੂੰ। ਉਹ ਪਤਾ ਕੀ ਹੈ? ਜਿਹੜਾ ਅੰਮ੍ਰਿਤ ਬਚਿਆ ਸਭ ਨੂੰ ਛਕਾਉਣ ਤੋਂ ਬਾਅਦ, ਉਹ ਅੰਮ੍ਰਿਤ ਦੇ ਬਾਟੇ ਭਰ ਕੇ ਕੱਲੇ ਕੱਲੇ ਨੂੰ ਲਾਈਨ ਲਾ ਕੇ ਸਭ ਨੂੰ ਜੂਠਾ ਕਰਕੇ ਪਿਲਾਉਣਾ, ਕੱਲੇ ਕੱਲੇ ਨੂੰ ਸਭ ਦੇ ਮੂੰਹ ਨੂੰ ਉਹ ਬਾਟਾ ਲਾਉਣਾ, ਤੂੰ ਵੀ ਪੀ ਬਈ, ਤੂੰ ਵੀ ਪੀ, ਉਹਦਾ ਜੂਠਾ ਉਹਦਾ ਜੂਠਾ। ਕਿਉਂ ਬਈ? ਤੇਰੇ ਅੰਦਰ ਫਰਕ ਨਾ ਰਹਿ ਜਾਏ ਕਿਤੇ। ਤੈਨੂੰ ਉਸ ਅਵਸਥਾ ਤੱਕ ਲੈ ਕੇ ਜਾਣਾ ਗੁਰੂ ਦੇ ਸ਼ਬਦ ਅੰਮ੍ਰਿਤ ਨੇ, ਜਿੱਥੇ ਦ੍ਰਿਸ਼ਟ ਆਵੇ ਸਭ ਏਕੰਕਾਰ। ਜੇ ਤੈਨੂੰ ਨਾਲ ਦੇ ਬੈਠੇ ਸਿੱਖ ਵਿੱਚੋਂ ਗੁਰੂ ਦੀ ਦ੍ਰਿਸ਼ਟੀ ਨਹੀਂ ਨਜ਼ਰ ਆ ਰਹੀ, ਤੂੰ ਹੋਰ ਲੋਕਾਂ ਚੋਂ ਕੀ ਵੇਖੇਂਗਾ? ਇਸ ਲਈ ਪਹਿਲਾਂ ਉਹ ਮੇਰ ਤੇਰ ਮਿਟਾਉਣੀ ਹੈ, ਜਿਹਨੂੰ ਮਹਾਰਾਜ ਕਹਿੰਦੇ ਮੇਰਾ ਤੇਰਾ ਛੋਡੀਐ ਭਾਈ ਹੋਈਐ ਸਭ ਕੀ ਧੂਰ। ਭਾਈ ਇੱਥੇ ਤੇਰੀ ਮਾਨਸਿਕ ਅਵਸਥਾ ਟਿਕਾਉਣੀ। ਇੱਕ ਸਿੰਘ ਸਾਹਿਬ ਨੇ ਦਰਬਾਰ ਸਾਹਿਬ ਤੋਂ ਰਿਟਾਇਰ ਨੇ, ਉਹਨਾਂ ਆਪ ਬੋਲਿਆ, ਉਹ ਕਹਿੰਦੇ ਮੇਰੇ ਅੰਦਰ ਫਰਕ ਸੀ ਜਦੋਂ ਮੈਂ ਅੰਮ੍ਰਿਤ ਛਕਣ ਗਿਆ ਨਾ, ਮੇਰੇ ਜਾਤ ਦਾ ਅਭਿਮਾਨ ਸੀ, ਮੈਨੂੰ ਕੁੱਲ ਦਾ ਵੀ ਅਭਿਮਾਨ ਸੀ, ਮੇਰੀ ਕੁੱਲ ਦੇ ਤਾਂ ਸ਼ਹੀਦ ਨੇ ਬੰਦੇ, ਜਾਤ ਦਾ ਵੀ ਅਭਿਮਾਨ, ਕੁੱਲ ਦਾ ਵੀ ਅਭਿਮਾਨ, ਗਿਆਨ ਦਾ ਵੀ ਅਹੰਕਾਰ ਕਿ ਮੈਂ ਗਿਆਨੀ, ਤਿੰਨ ਚੀਜ਼ਾਂ ਇਕੱਠੀਆਂ ਹੋ ਗਈਆਂ। ਜਿੱਦਣ ਅੰਮ੍ਰਿਤ ਛਕਣ ਲੱਗੇ, ਮਨ ਚੋਂ ਉਹ ਮਾਣ ਅਹੰਕਾਰ ਮਿਟ ਜਾਏ। ਕਹਿੰਦੇ ਉਹਦੇ ਲਈ ਅਰਦਾਸ ਕੀਤੀ ਤਾਂ ਚਲੋ ਅੰਮ੍ਰਿਤ ਪਾਨ ਹੋ ਗਿਆ। ਉਸ ਤੋਂ ਬਾਅਦ ਬਾਟਾ ਸਾਂਝਾ ਕਰਨਾ ਸੀ ਅੰਮ੍ਰਿਤ ਦਾ। ਉਹ ਸਾਰਿਆਂ ਨੂੰ ਲਾਈਨ ਲਾ ਕੇ, ਪੰਜਾਂ ਪਿਆਰਿਆਂ ਕਿਹਾ ਲਾਈਨ ਲਾ ਕੇ ਬਹਿ ਜਾਓ ਭਾਈ, ਤੇ ਇੱਧਰੋਂ ਪੰਜ ਪਿਆਰੇ ਇੱਕ ਵਾਰ ਇੱਧਰ ਨੂੰ ਜਾਣਗੇ, ਫਿਰ ਇੱਧਰ ਨੂੰ ਆਉਣਗੇ, ਸਾਰਿਆਂ ਨੇ ਛਕਣਾ। ਉਹ ਦੋ ਤਿੰਨ ਲਾਈਨਾਂ ਲਾ ਲੈਂਦੇ ਨੇ। ਕਹਿੰਦੇ ਜਦੋਂ ਲਾਈਨ ਲਾਉਣ ਲੱਗੇ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਖੇਡ ਵੇਖੋ, ਸਾਰੇ ਜਣੇ ਅੰਮ੍ਰਿਤਧਾਰੀ ਅੰਮ੍ਰਿਤ ਛਕ ਕੇ ਜਦੋਂ ਲਾਈਨ ਲਾਉਣ ਲੱਗੇ, ਮੇਰੇ ਨਾਲ ਬੰਦਾ ਉਹ ਬਹਿ ਗਿਆ ਜਿਹਦਾ ਕੁੜਤਾ ਵੀ ਮੈਲਾ ਜਿਹਾ, ਰੰਗ ਵੀ ਕਾਲਾ ਜਿਹਾ। ਕਹਿੰਦਾ ਉਹ ਮੇਰੇ ਨਾਲ ਬਹਿ ਗਿਆ। ਮੇਰੇ ਮਨ ਚ ਆਵੇ ਜੇ ਬਾਟਾ ਇੱਧਰੋਂ ਆ ਜਾਏ ਤਾਂ ਚੰਗੀ ਗੱਲ, ਜੇ ਇੱਧਰੋਂ ਆਇਆ ਤੇ ਇਹਦਾ ਜੂਠਾ ਪੀਣਾ ਪੈਣਾ, ਹੁਣ ਇਹ ਬਹਿ ਜੂ ਮੇਰੇ ਨਾਲ ਗਿਆ। ਜੇ ਬਾਟਾ ਪੰਜ ਪਿਆਰੇ ਇੱਧਰੋਂ ਲੈਣ ਤਾਂ ਮੈਂ ਬਚ ਜਾ, ਜੇ ਇੱਧਰੋਂ ਲੈ ਫਿਰ ਇਹਦਾ ਜੂਠਾ ਮੈਨੂੰ ਪੀਣਾ ਪੈਣਾ। ਕਹਿੰਦੇ ਗੁਰੂ ਦੀ ਖੇਡ ਵੇਖੋ, ਪਹਿਲਾਂ ਪੰਜ ਪਿਆਰੇ ਬਾਟਾ ਉੱਧਰੋਂ ਸ਼ੁਰੂ ਕਰਨ ਲੱਗੇ ਪਿਲਾਉਣ ਵਾਸਤੇ, ਫਿਰ ਪਤਾ ਨਹੀਂ ਕੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮਨ 'ਚ ਵਰਤਾਇਆ, ਉਹ ਪੰਜਾਂ ਪਿਆਰਿਆਂ ਦੇ ਲੱਗੇ ਹੋਏ ਸਿੰਘ ਗੁਰੂ ਦਾ ਰੂਪ, ਪੰਜ ਪਿਆਰੇ ਉੱਧਰੋਂ ਬਾਟਾ ਛੱਡ ਕੇ ਫਿਰ ਇੱਧਰੋਂ ਸ਼ੁਰੂ ਕੀਤਾ। ਕਹਿੰਦਾ ਮੈਂ ਕਿਹਾ ਲੈ ਵੀ ਪਿਆ ਗਿਆ ਸਿਆਪਾ, ਹੁਣ ਤੇ ਮੈਨੂੰ ਪੀਣਾ ਪੈਣਾ। ਪਰ ਇੱਕਦਮ ਫਿਰ ਅੰਦਰ ਚੋਟ ਵੱਜੀ, ਗੁਰੂ ਦਾ ਅੰਮ੍ਰਿਤ ਛਕ ਕੇ ਵੀ ਤੇਰੇ ਅੰਦਰੋਂ ਮੈਲ ਨਹੀਂ ਗਈ, ਲਾਹਨਤ ਹੈ ਤੇਰੇ ਗਿਆਨੀ ਹੋਣ ਤੇ, ਲਾਹਨਤ ਹੈ ਤੇਰੇ ਉੱਚੀਆਂ ਜਾਤਾਂ ਤੇ। ਕਹਿੰਦੇ ਜਦੋਂ ਬਾਟਾ ਆਇਆ, ਉਹ ਨਾਲ ਦੇ ਨੇ ਪਹਿਲਾਂ ਜੂਠਾ ਕੀਤਾ ਪੀਤਾ, ਜਦੋਂ ਮੇਰੇ ਤੇ ਵਾਰੀ ਆਈ ਨਾ, ਨਾਲੇ ਮੈਂ ਰੋ ਰਿਹਾ ਸੀ, ਨਾਲੇ ਬਾਟਾ ਨਹੀਂ ਛੱਡਿਆ, ਪੀ ਗਿਆ। ਉਹ ਪੰਜ ਪਿਆਰੇ ਛਡਾਉਣ ਬਾਟਾ, ਕਹਿੰਦੇ ਬਈ ਛੱਡ ਹੁਣ ਅੱਗੇ ਵੀ ਸਿੰਘ ਛਕਣਾ। ਕਹਿੰਦੇ ਮੈਂ ਰੋ ਕੇ ਕਿਹਾ ਜੀ ਮੇਰੇ ਅੰਦਰ ਮੈਲ ਜ਼ਿਆਦਾ, ਮੈਨੂੰ ਜ਼ਿਆਦਾ ਪੀ ਲੈਣ ਦਿਓ, ਮੇਰੇ ਅੰਦਰ ਮੈਲ ਜ਼ਿਆਦਾ, ਮੈਨੂੰ ਜ਼ਿਆਦਾ ਪੀ ਲੈਣ ਦਿਓ, ਮੇਰੇ ਅੰਦਰੋਂ ਮੈਲ ਉਤਰ ਜਾਏ। ਗੁਰੂ ਨੇ ਇਹ ਪ੍ਰਕਿਰਿਆ ਦਿੱਤੀ ਸਨ। ਅੱਜ ਪਾਤਸ਼ਾਹ ਕਹਿੰਦੇ ਜਦੋਂ ਤੂੰ ਉੱਥੇ ਪਹੁੰਚ ਗਈ ਨਾ ਸੁਰਤੀ ਇਸ ਅਵਸਥਾ 'ਚ, ਫਿਰ ਦ੍ਰਿਸ਼ਟਾ ਵੈ ਸਭ ਏਕੰਕਾਰ, ਇਹ ਹੈ ਚਰਨ ਧੂੜ, ਸਾਰਿਆਂ ਵਿੱਚੋਂ ਇੱਕ ਓੰਕਾਰ ਦਿਸਦਾ ਹੈ।
ਸੰਤ ਸੁਪਰਸੰਨ ਆਏ ਵਸ ਪੰਚਾ।
ਕਹਿੰਦੇ ਗੁਰੂ ਨੇ ਹੋ ਜਾਣਾ ਪ੍ਰਸੰਨ, ਤੇ ਫਿਰ ਕੀ ਹੋਣਾ? ਆਏ ਵਸ ਪੰਚਾ। ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਇਸ ਦੇਹੀ ਅੰਦਰ ਪੰਚ ਚੋਰ ਵਸੇ, ਉਹ ਵਸ ਵਿੱਚ ਆ ਜਾਣੇ। ਆਏ ਵਸ ਪੰਚਾ, ਫਿਰ ਉਹ ਤੇਰੇ ਤੇ ਹਾਵੀ ਨਹੀਂ ਹੋਣਗੇ ਵੀ ਤੈਨੂੰ ਭਟਕਾ ਦੇਣਗੇ, ਨਾ, ਤੂੰ ਉਹਨਾਂ ਨੂੰ ਵਸ ਵਿੱਚ ਰੱਖੇਗਾ। ਇਸ ਜੀਵਨ ਦੇ ਅੰਦਰ ਉਹ ਪੰਜੇ ਹੀ ਫਿਰ ਸਿੱਖ ਦੇ ਵਸ ਵਿੱਚ ਆਉਂਦੇ ਨੇ।
ਅੰਮ੍ਰਿਤ ਨਾਮ ਹਿਰਦੈ ਲੈ ਸੰਚਾ।
ਕਹਿੰਦੇ ਗੁਰੂ ਦਾ ਅੰਮ੍ਰਿਤ ਨਾਮ ਹਿਰਦੇ ਵਿੱਚ ਸਿੰਜਿਆ ਜਾਂਦਾ ਹੈ, ਉਹ ਤੋਂ ਅੱਗੇ ਨਹੀਂ ਫਿਰ ਉਹ ਚੀਜ਼ ਚੱਲਦੀ, ਉਹ ਸਿੰਜਿਆ ਜਾਂਦਾ ਫਿਰ ਨਹੀਂ ਅੱਗੇ। ਤੁਸੀਂ ਵੇਖੋਗੇ ਗੱਡੀਆਂ 'ਚ ਇੰਜਣ ਚੱਲਦੇ ਨੇ, ਇੱਕ ਨਾਲ ਠੰਡਾ ਪਾਣੀ ਚੱਲਦਾ ਨਹੀਂ, ਜਿੰਨਾ ਉਹਦਾ ਟੈਂਪਰੇਚਰ ਇੰਜਣ ਨੂੰ ਜਦੇ ਅੱਗ ਲੱਗ ਜਾਏ।
ਪਰ ਸਾਧ ਸੰਗਤ, ਉਹ ਇੰਜਣ ਦੇ ਨਾਲ ਨਾਲ ਇੱਕ ਠੰਡਾ ਪਾਣੀ ਦੀ ਪਾਈਪ ਚੱਲਦੀ ਹੈ, ਅੱਗੇ ਨਹੀਂ ਫਿਰ ਉਹਨੂੰ ਤਪਸ਼, ਅੱਗ ਨਹੀਂ ਵੱਜ ਸਕਦੀ। ਇੱਦਾਂ ਗੁਰੂ ਦਾ ਅੰਮ੍ਰਿਤ ਨਾਮ ਸਿੰਜਿਆ ਜਾਂਦਾ। ਇਹ ਫਿਰ ਸੰਸਾਰ ਦੀਆਂ ਚੀਜ਼ਾਂ 'ਚ ਰਹਿੰਦਿਆਂ ਵੀ ਉਹ ਗੁਰੂ ਦਾ ਸਿੱਖ ਸ਼ਾਂਤ ਰਹਿੰਦਾ ਹੈ।
ਕਹੋ ਨਾਨਕ ਜਾ ਕਾ ਪੂਰਾ ਕਰਮ।
ਕਹਿੰਦੇ ਜਿਹਦੇ ਉੱਤੇ ਗੁਰੂ ਦੀ ਪੂਰਨ ਕਰਮ ਦਾ ਅਰਥ ਹੈ ਪੂਰਾ ਕਰਮ ਕਿਰਪਾ ਹੋ ਗਈ। ਭਾਈ ਜਿਹਦੇ ਉੱਤੇ ਕਰਮ ਬਖਸ਼ਿਸ਼ ਕਿਰਪਾ ਹੋਈ, ਉਸ ਗੁਰਸਿੱਖ ਨੂੰ ਆ ਬਖਸ਼ਿਸ਼ ਹੁੰਦੀ ਹੈ।
ਤਿਸ ਭੇਟੇ ਸਾਧੂ ਕੇ ਚਰਨ।
ਉਹੀਓ ਗੁਰੂ ਦਾ ਸਿੱਖ ਫਿਰ ਸਿੱਖ ਸਤਿਗੁਰੂ ਦੇ ਚਰਨ ਭੇਟਦਾ, ਭਾਵ ਗੁਰੂ ਦਾ ਸ਼ਬਦ ਮਿਲਦਾ, ਗੁਰੂ ਦਾ ਉਪਦੇਸ਼ ਮਿਲਦਾ। ਉਹ ਗੁਰੂ ਦਾ ਸਿੱਖ ਗੁਰੂ ਨੂੰ ਪ੍ਰਵਾਨ ਹੁੰਦਾ ਜਿਹਦੇ ਕਰਮਾਂ ਤੇ ਬਖਸ਼ਿਸ਼ ਹੁੰਦੀ। ਪੂਰਵ ਕਰਮ ਅੰਕੁਰ ਜਾਂ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਭਾਈ ਫਿਰ ਕਿਰਪਾ ਹੁੰਦੀ, ਫਿਰ ਉਹ ਜਨਮ ਜਨਮ ਕੀ ਸੋਈ ਜਾਗੀ। ਹੁਣ ਉਹ ਕਿਰਪਾ ਲੈਣ ਲਈ ਕੀ ਕਰਨਾ ਪੈਂਦਾ? ਇੱਕੋ ਹੀ ਰਸਤਾ ਰਹਿ ਗਿਆ ਆਪਣੇ ਕੋਲ। ਨਾ ਗੁਰੂ ਨੂੰ ਗਿਆਨ ਚਾਹੀਦਾ, ਉਹ ਤਾਂ ਕਹਿੰਦਾ ਹੰਕਾਰ ਆ ਜਾਏਗਾ, ਛੱਡ ਇਹ ਸਭ ਕੁਝ, ਤਜੋ ਸਿਆਣਪ ਸੁਰਜਨੋ, ਇਹ ਸਭ ਕੁਝ ਨਹੀਂ ਚਾਹੀਦਾ। ਚੱਕਰੀਆਂ ਚੰਗਿਆਈਆਂ ਅਵਰ ਸਿਆਣਪ ਕਿਤ। ਮਹਾਰਾਜ ਫਿਰ ਕੀ ਚਾਹੀਦਾ? ਕਹਿੰਦੇ ਇੱਕੋ ਚੀਜ਼ ਹੈ, ਜੇ ਬਖਸ਼ਿਸ਼ ਲੈਣੀ ਹੱਥ ਜੋੜ ਕੇ ਗੁਰੂ ਅੱਗੇ ਅਰਦਾਸ ਕਰ, ਕਹਿ ਗੁਰੂ ਨੂੰ ਮਹਾਰਾਜ ਕਿਰਪਾ ਕਰੋ। ਹੱਥ ਜੋੜ ਕੇ ਆਪਾਂ ਵੀ ਮੰਗੀਏ, ਮਹਾਰਾਜ ਨਦਰ ਦਿਓ, ਆਪਣਾ ਨਾਮ ਬਖਸ਼ੋ। ਮਿਲ ਕੇ ਇੱਕ ਵਾਰ ਮੰਗੋ, ਫਿਰ ਸਮਾਪਤੀ ਹੈ। ਸਾਰੇ ਚਿੱਤ ਜੋੜ ਕੇ ਕਹੀਏ, ਮਿਲ ਮੇਰੇ ਗੋਵਿੰਦ, ਮਿਲ ਮੇਰੇ ਗੋਵਿੰਦ, ਆਪਣਾ ਨਾਮ ਦਿਓ। ਮਿਲ ਮੇਰੇ ਗੋਵਿੰਦ, ਮਿਲ ਮੇਰੇ ਗੋਵਿੰਦ, ਆਪਣਾ ਨਾਮ ਦਿਓ।
ਮਿਲ ਮੇਰੇ ਗੋਬਿੰਦ, ਮਿਲ ਮੇਰੇ ਗੋਬਿੰਦ, ਨਾਮ ਦੇ
ਮਿਲ ਮੇਰੇ ਗੋਵਿੰਦ, ਮਿਲ
ਮੇਰੇ ਗੋਬਿੰਦ, ਮਿਲ ਮੇਰੇ ਗੋਬਿੰਦ,
ਮੰਗੋ ਆਪਣਾ
ਨਾਮ ਦੇਹੋ।
ਨਾਮ ਬਿਨਾ ਤ੍ਰਿਗ ਤ੍ਰਿਗ ਅਸਨੇ ਹੋ, ਨਾਮ ਬਿਨਾ ਤ੍ਰਿਗ ਤ੍ਰਿਗ ਅਸਨੇ ਹੋ, ਨਾਮ ਬਿਨਾ ਤ੍ਰਿਗ ਅਸਨੇ ਹੋ, ਨਾਮ ਬਿਨਾ ਤ੍ਰਿਗ।
ਤ੍ਰਿਗ ਤ੍ਰਿਗ ਅਸਨੇ ਨਾਮ ਬਿਨਾ ਤ੍ਰਿਗ ਤ੍ਰਿਗ ਅਸਨੇ ਹੋ, ਨਾਮ ਬਿਨਾ ਤ੍ਰਿਗ ਤ੍ਰਿਗ ਅਸਨੇਹੋ।
ਮਿਲ ਮੇਰੇ ਗੋਵਿੰਦ, ਮਿਲ ਮੇਰੇ ਗੋਵਿੰਦ, ਆਪਣਾ ਨਾਮ ਦਿਓ।
ਮਿਲ ਮੇਰੇ ਗੋਬਿੰਦ,
ਮਿਲ ਮੇਰੇ ਗੋਬਿੰਦ,
ਵਾਹ ਵਾਹ, ਆਪਣਾ
ਨਾਮ ਦੇਹੋ।
ਸਾਰੇ ਮੰਗੋ। ਮਿਲ ਮੇਰੇ ਗੋਵਿੰਦ, ਮਿਲ ਮੇਰੇ ਗੋਵਿੰਦ, ਆਪਣਾ ਨਾਮ ਦੇਹੋ। ਮਿਲ ਮੇਰੇ ਗੋਬਿੰਦ, ਮਿਲ
ਮੇਰੇ ਗੋਬਿੰਦ,
ਆਪਣਾ ਨਾਮ ਦੇਹੋ। ਆਖੋ ਸਤਨਾਮ ਸ੍ਰੀ ਜੇ ਨਾਮ ਨਾ ਮਿਲਿਆ ਨਾ, ਫਿਰ ਨਾਲ ਦੀਆਂ ਪੰਕਤੀਆਂ ਘਰ ਜਾ ਕੇ ਪੜ੍ਹ ਲਿਓ ਮੋਬਾਈਲ ਤੋਂ।
waheguru.
ਕੀ ਲਿਖਿਆ? ਨਾਮ ਬਿਨਾ ਜੋ ਪਹਿਰੈ ਖਾਏ, ਜਿਉ ਕੁੱਕਰ ਜੂਠਨ ਮੈਂ ਪਾਏ। ਨਾਮ ਬਿਨਾ ਜਿੱਤਾ ਵਿਵਹਾਰ, ਜਿਉ ਮਿਰਤਕ ਮਿਥਿਆ ਸ਼ਿੰਗਾਰ। ਇਸ ਲਈ ਸਤਿਗੁਰੂ ਕੋਲੋਂ ਨਾਮ ਮੰਗੀਏ, ਪਾਤਸ਼ਾਹ ਸਭ ਦੀਆਂ ਝੋਲੀਆਂ 'ਚ ਦਾਤ ਪਾਉਣ। ਸਭ ਦਾ ਧੰਨਵਾਦ। ਸ਼ਾਮਾਂ ਦੇ ਦੀਵਾਨ ਦਾ ਟਾਈਮ ਚੇਂਜ ਕੀਤਾ ਗਿਆ। ਰਾਤ ਦੀ katha ਸ਼ਾਮ ਵਾਲੀ 8 ਵਜੇ ਤੋਂ 9 ਵਜੇ ਤੱਕ ਹੋਏਗੀ। ਜਿਹੜਾ ਪਹਿਲਾਂ ਸਮਾਂ, ਕਿਉਂ ਕੁਝ ਸੰਗਤਾਂ ਕੰਮ ਲੇਟ ਛੱਡਦੀਆਂ ਨੇ, ਆਪਾਂ ਸਮਾਪਤੀ ਤੱਕ, ਕਿਉਂਕਿ ਨਗਰ ਕੀਰਤਨ ਤੱਕ ਤੁਸੀਂ ਵੀ ਵੱਧ ਤੋਂ ਵੱਧ ਟਾਈਮ ਕੱਢਣਾ। ਸਾਲ ਬਾਅਦ ਇਹ ਦਿਨ ਆਉਂਦਾ, ਆਪਾਂ ਭਾਵਨਾ ਨਾਲ ਮਿਲਾਈਏ, ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੀਆਂ ਖੁਸ਼ੀਆਂ ਲੈਣੀਆਂ ਨੇ। ਰਾਤ ਦਾ katha ਦਾ ਦੀਵਾਨ 8 ਵਜੇ ਆਰੰਭ ਹੋਏਗਾ। ਸਾਰੀਆਂ ਸੰਗਤਾਂ ਨੇ ਰਾਤੀ ਵੀ ਦਰਸ਼ਨ ਦੇਣੇ। ਸਾਰੀਆਂ ਸੰਗਤਾਂ ਦਾ ਹਾਰਦਿਕ ਤੌਰ ਤੇ ਧੰਨਵਾਦ। ਆਓ ਆਖਰੀ ਪੰਕਤੀ ਦਾ ਪਾਠ ਸਰਵਣ ਕਰੋ, ਫਿਰ ਸਮਾਪਤੀ ਹੈ ਜੀ।
ਕਹੋ ਨਾਨਕ ਜਾ ਕਾ ਪੂਰਾ ਕਰਮ, ਤਿਸ ਭੇਟੇ ਸਾਧੂ ਕੇ ਚਰਨ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਹੁਤ ਧੰਨਵਾਦ ਹੈ ਅਤੀ ਸਨਮਾਨਯੋਗ ਸਿੰਘ ਸਾਹਿਬ ਗਿਆਨੀ ਬਲਜੀਤ ਸਿੰਘ ਜੀ। ਆਪ ਕਥਾਵਾਚਕ ਨੇ, ਇੱਥੋਂ ਦੇ ਗ੍ਰੰਥੀ ਨੇ, ਫਿਰ ਵੀ ਬੜਾ ਪਿਆਰ ਕਰਕੇ ਨਾਲ ਸ਼ਬਦ ਦੀ ਸੇਵਾ ਨਿਭਾਉਂਦੇ ਨੇ। ਬਹੁਤ ਧੰਨਵਾਦ। ਆਓ ਹੁਣ ਆਪਾਂ ਛੇ ਪੌੜੀਆਂ ਆਨੰਦ ਸਾਹਿਬ ਕਰਕੇ ਫਿਰ ਅਰਦਾਸ ਕਰੀਏ ਜੀ। ਸਭ ਦਾ ਧੰਨਵਾਦ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ।
ਮਨ ਵਜੀਆ ਵਾਧਾਈ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ, ਸ਼ਬਦੋ ਤਾਂ ਗਾਓ ਹਰੀ ਕੇਰਾ ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ
ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ।
ਅੰਗੀਕਾਰੋ ਕਰੇ ਤੇਰਾ
ਕਾਰਜ ਸਭ ਸਵਾਰ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ
ਨਾਹੀ ਘਰ ਤੇਰੈ।
ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵਏ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ।
ਵਸਾਵਏ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਆਧਾਰ।
ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟੋਂ,
ਜਿਸ ਦੀ ਆਈ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਧਾਰੀਆ।
ਤੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ,
ਤਿਤ ਘਰ ਅਨਹਦ ਵਾਜੇ।
ਅਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਵਿਸੂਰੇ।
ਸੰਤ ਸਾਜਨ ਭਏ ਸਰਸੇ ਪੂਰੇ, ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ।
ਗੁਰ ਤੇ ਜਾਣੀ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ।
ਵਾਜੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ।